ਏਕ ਬਾਰ ਜਿਨ ਤੁਮੈ ਸੰਭਾਰਾ। ਇਹ ਹੁਣ ਉਹੀ ਅਸਧੁਜ ਜਾਂ ਕਲੀ ਦੀ ਗੱਲ ਹੋ ਰਹੀ ਆ ਵੀ ਉਹ ਤੇਰੀ ਸਮਝ ਜਿਹਦੇ ਇੱਕ ਵਾਰ ਧਿਆਨ 'ਚ ਆ ਗਈ, ਕਾਲ ਫਾਸ ਤੇ ਤਾਹਿ ਉਬਾਰਾ। ਉਹ ਕਾਲ ਦੇ ਚੰਗਲ ਚੋਂ, ਇਸ ਜੋ ਸੰਸਾਰ ਨਾਲ ਜੁੜਿਆ ਹੋਇਆ ਉਸ ਨੇ ਹੀ ਖਤਮ ਹੋਣਾ, ਇਹ ਸਰੀਰ ਹੀ ਖਤਮ ਹੋਣਾ। ਜੋ ਸਰੀਰ ਤੋਂ ਉੱਤੇ ਉੱਠ ਗਿਆ, ਤੇਰੇ ਨਾਲ ਜੁੜ ਗਿਆ, ਤੂੰ ਖਤਮ ਨਹੀਂ ਹੁੰਦਾ, ਤੂੰ ਕਾਲ ਤੋਂ ਬਾਹਰ ਆ, ਸਮੇਂ ਤੋਂ। ਫਿਰ ਉਹ ਕਾਲ ਫਾਸ ਦੇ ਚੰਗਲ ਚੋਂ ਉੱਤੇ ਉੱਠ ਗਿਆ। ਉਬਾਰਾ ਮਤਲਬ ਜਿਹੜਾ ਡੁੱਬ ਰਿਹਾ ਉਹਨੂੰ ਡੁੱਬੇ ਹੋਏ ਨੂੰ ਤਾਰ ਲੈਣਾ, ਮਤਲਬ ਉਬਾਰ ਲੈਣਾ। ਜਿਨ ਨਰ ਨਾਮ ਤਿਹਾਰੋ ਕਹਾ। ਹੁਣ ਕਹਿੰਦੇ ਜਿਹਨੇ ਨਾਮ ਤੇਰਾ ਕਿਹਾ, ਨਾਮ ਕੌਣ ਕਹਿ ਸਕਦਾ? ਨਾਮ ਦਾ ਹਉਮੈ ਨਾਲ ਵਿਰੋਧ ਆ। ਜੇ ਜਿਸ ਦੀ ਹਉਮੈ ਖਤਮ ਆ ਉਹੀ ਨਾਮ ਕਹਿ ਸਕਦਾ, ਜਿਸ ਨੇ ਹਉਮੈ ਇਹ ਵਜੂਦ ਆਪਣਾ ਖਤਮ ਕਰ ਲਿਆ, ਜਿਹੜਾ ਤੇਰੇ ਨਾਲ ਜੁੜ ਗਿਆ। ਨਾਮ ਤੇਰੇ ਗਿਆਨ, ਸੱਚ ਦੇ ਗਿਆਨ ਦੀ ਖੇਪ ਆ, ਭੰਡਾਰ ਆ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਉਹ ਦਲਿੱਦਰ ਤੇ ਉਹ ਦੋਖਾਂ ਤੋਂ, ਸਾਰੇ ਆਪਣੇ ਵਿਕਾਰਾਂ ਤੋਂ ਖਤਮ ਹੋ ਗਿਆ ਜਿਹਨੇ ਤੇਰਾ ਨਾਮ ਕਿਹਾ। ਉਹ ਵਿਕਾਰ ਹਉਮੈ ਕਰਕੇ ਨੇ, ਜਿਹਦੀ ਹਉਮੈ ਖਤਮ ਹੋ ਗਈ ਉਹੀ ਨਾਮ ਬਾਰੇ ਕਹਿ ਸਕਦਾ, ਦੱਸ ਸਕਦਾ। ਉਹਦੇ ਹੀ ਦਰਦ ਦੁਸ਼ਟ ਦੋਖ ਖਤਮ ਹੋਣੇ ਨੇ ਜਿਹੜਾ ਨਾਮ ਕਹੂਗਾ। ਓਬਵੀਅਸਲੀ ਜਦੋਂ ਹਉਮੈ ਆ ਤਾਂ ਹੀ ਸਾਡੇ ਅੰਦਰ ਵਿਕਾਰ ਨੇ ਅਤੇ ਔਗਣ ਨੇ। ਜਦੋਂ ਹਉਮੈ ਖਤਮ ਹੋ ਗਈ ਤਾਂ ਔਗਣ ਖਤਮ ਨੇ, ਵਿਕਾਰ ਖਤਮ ਨੇ। ਉਹੀ ਗੱਲ ਹੋ ਰਹੀ ਹੈ ਇੱਥੇ। ਇੱਥੇ ਚੌਵੀਵੇਂ ਪੈਰੇ ਦੀ ਸਮਾਪਤੀ ਆ।